ਗਾਰਡ ਸਾਵਧਾਨ! ਗਾਰਡ ਸਲਾਮੀ!
ਪਹਿਲਾਂ ਸਾਰੇ ਮੀਡੀਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ। ਮੇਰੇ ਨਾਲ ਅੱਜ ਦੀ ਇਸ ਪ੍ਰੈਸ ਵਾਰਤਾ 'ਚ ਲਾਲਚੰਦ ਕਟਾਰੂਚੱਕ ਜੀ, ਮੇਰੇ ਕੈਬਨਿਟ ਕੁਲੀਗ ਰੰਧਾਵਾ ਸਾਹਿਬ, ਐਮਐਲਏ ਸਾਹਿਬਾਨ, ਸਾਡੇ ਸਾਰੇ ਦਰਜਾ ਬਦਰਜਾ ਅਧਿਕਾਰੀਗਣ ਔਰ ਸਾਰੇ ਐਮਐਲ, ਸੌਰੀ, ਹਲਕਾ ਇੰਚਾਰਜ ਸਾਹਿਬਾਨ। ਸੋ ਬਹੁਤ ਹੀ ਅੱਜ ਦੀ ਇੱਕ ਇੰਪੋਰਟੈਂਟ ਮੀਟਿੰਗ ਜਿਹੜੀ ਆ, ਉਹ ਪ੍ਰਸ਼ਾਸਨ ਦੇ ਨਾਲ ਹੋਈ ਆ, ਕਿਉਂਕਿ ਪਿਛਲੇ ਦਿਨੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨਸ਼ਿਆਂ ਦੇ ਵਿਰੁੱਧ ਆਖਰੀ ਹਮਲਾ ਕਰਨ ਦੇ ਲਈ ਅੰਤਮ ਜਿਹੜਾ ਯੁੱਧ ਚੱਲ ਰਿਹਾ ਹੈਗਾ, ਉਹਦੇ ਵਿੱਚ ਅੰਤਮ ਅੰਜਾਮ ਤੱਕ ਲੈ ਕੇ ਜਾਣ ਲਈ, ਅੰਤਮ ਲੜਾਈ ਦੇ ਦੌਰ 'ਚ ਦਾਖਲ ਹੋਣ ਲਈ ਸਾਡੀ ਕਮੇਟੀ ਦਾ ਗਠਨ ਕੀਤਾ, ਜਿਹਦੇ ਵਿੱਚ ਮੈਨੂੰ ਚੇਅਰ ਬਣਾਇਆ। ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਦੀ ਸ਼ੁਰੂਆਤ ਜਿਹੜੀ ਆ ਹੋਈ ਆ ਕਿ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਮੁਕੰਮਲ ਸਫਾਇਆ ਕਰਨਾਗਾ, ਮੁਕੰਮਲ ਤਹਿਸ ਨਹਿਸ ਕਰਕੇ ਰੱਖਣਾਗਾ ਉਹ ਸਿਸਟਮ ਜਿਹੜਾ ਬਹੁਤ ਲੰਬੇ ਅਰਸੇ ਤੋਂ ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਪਾਰਟੀ ਨੇ ਪੰਜਾਬ 'ਚ ਪੈਦਾ ਕੀਤਾ ਸੀ। ਕਿਉਂਕਿ ਜਦੋਂ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਦੀ ਸਰਕਾਰ ਆਈ, ਉਸ ਸਮੇਂ ਪੰਜਾਬ ਦੇ ਅੰਦਰ ਸਿੰਥੈਟਿਕ ਡਰੱਗਸ, ਨਸ਼ਿਆਂ ਦਾ ਨੀਂਹ ਪੱਥਰ ਜਿਹੜਾ ਉਹਨਾਂ ਦੀ ਸਰਕਾਰਾਂ ਨੇ ਰੱਖਿਆ ਪੰਜਾਬ 'ਚ। ਤੁਸੀਂ ਦੇਖਿਓ, 2007 ਤੋਂ ਲੈ ਕੇ 17 ਤੱਕ ਪੰਜਾਬ ਦੇ ਅੰਦਰ ਚਿੱਟੇ ਦਾ ਬੋਲਬਾਲਾ ਰਿਹਾ। ਜਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ, ਅਕਾਲੀ ਦਲ ਦੀ ਸਰਕਾਰ ਸੀ, ਉਸ ਸਮੇਂ ਚਿੱਟੇ ਦਾ ਵਪਾਰ ਜਿਹੜਾ ਪੰਜਾਬ ਸਿਖਰਾਂ ਤੇ ਪਹੁੰਚ ਗਿਆ। ਔਰ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਮੱਥੇ ਨੂੰ ਸਹੁੰ ਲਾ ਕੇ ਸਹੁੰ ਖਾਧੀ, ਕੀ ਕਿਹਾ ਸੀਗਾ ਕਿ ਮੈਂ 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਦੂੰ। ਪਰ ਲੇਕਿਨ 5 ਸਾਲ ਉਹਨਾਂ ਦੀ ਸਰਕਾਰ ਨੇ ਵੀ, ਕਾਂਗਰਸ ਪਾਰਟੀ ਦੀ ਸਰਕਾਰ ਨੇ ਵੀ ਨਸ਼ੇ ਦੇ ਵਪਾਰੀਆਂ ਦਾ, ਨਸ਼ੇ ਦੇ ਤਸਕਰਾਂ ਦਾ ਸਾਥ ਦਿੱਤਾ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆਈ, ਅਸੀਂ ਨਸ਼ਿਆਂ ਦੇ ਖਿਲਾਫ ਸਭ ਤੋਂ ਵੱਧ ਵੱਡਾ ਹਮਲਾ ਕੀਤਾ ਔਰ ਸਭ ਤੋਂ ਵੱਧ ਰਿਕਵਰੀਆਂ ਹੋਈਆਂ, ਸਭ ਤੋਂ ਵੱਧ ਦੋਸ਼ੀ ਫੜ ਕੇ ਜੇਲ੍ਹਾਂ 'ਚ ਡੱਕੇ ਗਏ ਔਰ ਕਨਵਿਕਸ਼ਨ ਰੇਟ, ਸਜ਼ਾ ਕਰਾਉਣ ਦੀ ਦਰ ਜਿਹੜੀ ਅਕਾਲੀ ਦਲ ਬੀਜੇਪੀ ਦੇ ਸਮੇਂ ਔਰ ਕਾਂਗਰਸ ਪਾਰਟੀ ਦੇ ਸਮੇਂ 52% ਸੀਗੀ, ਅੱਜ ਉਹ ਵੱਧ ਕੇ 86% ਹੋਈ ਹੈ। ਯਾਨੀ ਕਿ ਅੱਗੇ ਦੋਸ਼ੀ ਫੜ ਵੀ ਲਏ ਜਾਂਦੇ ਸੀਗੇ, ਬਟ ਲੇਕਿਨ ਉਹਨਾਂ ਨੂੰ ਅਦਾਲਤਾਂ ਜਾ ਕੇ ਬਰੀ ਕਰਵਾ ਦਿੱਤਾ ਜਾਂਦਾ ਸੀਗਾ। ਔਰ ਸਾਡੀ ਸਰਕਾਰ ਦੇ ਸਮੇਂ ਕਨਵਿਕਸ਼ਨ ਰੇਟ, ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਸਜ਼ਾ ਦੀ ਦਰ ਜਿਹੜੀ ਆ, ਉਹ 86% ਤੱਕ ਪਹੁੰਚੀ ਆ। ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਸਰਕਾਰ ਕੰਮ ਕਰ ਰਹੀ ਹੈ, ਜਿਹੜੀ ਨਸ਼ਿਆਂ ਨੂੰ ਜੜ ਤੋਂ ਖਤਮ ਕਰਨਾ ਚਾਹੁੰਦੀ ਆ। ਹੁਣ ਜਿਹੜਾ ਆਖਰੀ ਅਸੀਂ ਹਮਲਾ ਸ਼ੁਰੂ ਕੀਤਾਗਾ, ਆਖਰੀ ਜਿਹੜੀ ਮੁਹਿੰਮ ਸ਼ੁਰੂ ਕੀਤੀ ਆ, ਕਿਉਂਕਿ ਇਸ ਮੁਹਿੰਮ ਦੇ ਜ਼ਰੀਏ ਅਸੀਂ ਹਰ ਪਿੰਡ ਤੱਕ ਜਾਵਾਂਗੇ, ਅਸੀਂ ਹਰ ਸ਼ਹਿਰ ਤੱਕ ਜਾਵਾਂਗੇ, ਅਸੀਂ ਉਸ ਹਰ ਵਿਅਕਤੀ ਤੱਕ ਜਾਵਾਂਗੇ, ਚਾਹੇ ਜਿਹੜਾ ਨਸ਼ਾ ਕਰਦਾਗਾ ਜਾਂ ਜਿਹੜਾ ਨਸ਼ਾ ਵੇਚਦਾਗਾ। ਜਿਹੜਾ ਨਸ਼ਾ ਵੇਚਦਾਗਾ, ਉਹਨੂੰ ਫੜ ਕੇ ਜੇਲ੍ਹਾਂ 'ਚ ਡੱਕਾਂਗੇ, ਉਹਦੀ ਪ੍ਰਾਪਰਟੀ ਵੀ ਜਿਹੜੀ ਆ ਅਟੈਚ ਕਰਾਂਗੇ, ਪ੍ਰਾਪਰਟੀ ਵੀ ਸਰਕਾਰ ਕੋਲ ਲੈ ਕੇ ਜਾਵਾਂਗੇ। ਔਰ ਜਿਹੜਾ ਨਸ਼ਾ ਕਰਦਾਗਾ, ਉਹਦੇ ਨਾਲ ਅਸੀਂ ਹਮਦਰਦੀ ਭਰਿਆ ਵਤੀਰਾ ਬਣਾ ਕੇ ਉਹਨੂੰ ਅਸੀਂ ਹਸਪੀਟਲ ਦੇ ਅੰਦਰ ਵੀ ਦਾਖਲ ਕਰਾਵਾਂਗੇ, ਉਹਦਾ ਅਸੀਂ ਇਲਾਜ ਵੀ ਕਰਾਵਾਂਗੇ। ਕਿਉਂਕਿ ਪੁਰਾਣੀਆਂ ਸਰਕਾਰਾਂ ਦੇ ਕਰਕੇ ਹੀ ਹੋਇਆਗਾ ਕਿ ਉਹਨਾਂ ਨੇ ਮਾਹੌਲ ਐਸਾ ਬਣਾਤਾ, ਯੂਥ ਦੇ ਅੰਦਰ ਨੈਗੇਟਿਵ ਮਾਹੌਲ ਪੈਦਾ ਕਰਤਾ ਕਿ ਪੰਜਾਬ 'ਚ ਨੌਕਰੀਆਂ ਨਹੀਂ ਮਿਲਣੀਆਂ, ਤੁਸੀਂ ਦੇਖੋ, ਜੇ ਮੈਂ 2017 ਤੋਂ ਲੈ ਕੇ 22 ਤੱਕ ਗੱਲ ਕਰਾਂ, ਸਾਰੀਆਂ 7-8 ਹਜ਼ਾਰ ਨੌਕਰੀਆਂ ਜਿਹੜੀਆਂ ਪੰਜਾਬ 'ਚ ਮਿਲੀਆਂ। ਜੇਕਰ ਉਸ ਤੋਂ ਪਿਛਲੇ 10 ਸਾਲ ਦੇ ਟੈਨਿਓਰ ਦੀ ਗੱਲ ਕਰੀਏ, ਭਾਰਤੀ ਜਨਤਾ ਪਾਰਟੀ ਦੇ ਸਮੇਂ ਦੀ 2007 ਤੋਂ ਲੈ ਕੇ 17 ਦੀ, ਤਾਂ ਉਸ ਸਮੇਂ ਸਾਰੀਆਂ ਹੀ 20-22 ਹਜ਼ਾਰ ਨੌਕਰੀਆਂ ਜਿਹੜੀਆਂ ਪੰਜਾਬ 'ਚ ਮਿਲੀਆਂ। ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਿਰਫ ਔਰ ਸਿਰਫ 3 ਸਾਲਾਂ 'ਚ 50,000 ਤੋਂ ਵੱਧ ਨੌਕਰੀਆਂ ਦੇ ਕੇ ਪੰਜਾਬ ਦੇ ਯੂਥ ਦੇ ਅੰਦਰ, ਪੰਜਾਬ ਦੇ ਨੌਜਵਾਨ ਦੇ ਅੰਦਰ ਇੱਕ ਆਤਮ ਵਿਸ਼ਵਾਸ ਪੈਦਾ ਕੀਤਾ ਗਿਆ। ਇੱਕ ਲੋਕਾਂ ਦੇ ਅੰਦਰ ਇਹ ਵਿਸ਼ਵਾਸ ਪੈਦਾ ਕੀਤਾ ਗਿਆ ਕਿ ਪੰਜਾਬ ਜਿਹੜਾ ਗਾ ਉਹ ਵੀ ਜਿੱਥੇ ਸੂਰਬੀਰਾਂ ਦੀ ਧਰਤੀ ਆ, ਉੱਥੇ ਵੀ ਮੈਂ ਸਮਝਦਾ ਰੁਜ਼ਗਾਰ ਮਿਲ ਸਕਦਾ ਗਾ। ਜੇ ਅੱਜ ਪੰਜਾਬ ਦੇ ਅੰਦਰ 88,000 ਕਰੋੜ ਦਾ ਨਿਵੇਸ਼ ਹੋਇਆਗਾ, 88,000 ਕਰੋੜ ਦੇ ਪੰਜਾਬ ਦੇ ਅੰਦਰ ਵਪਾਰ ਆਏ ਨੇਗੇ, ਤਾਂ ਇਸ ਗੱਲ ਦੀ ਸਬੂਤ ਆ ਕਿ ਪੰਜਾਬ ਦੇ ਅੰਦਰ ਜਿਹੜਾ ਪੰਜਾਬ ਡਿਵੈਲਪਮੈਂਟ ਹੋ ਰਹੀ ਆ, ਤਰੱਕੀ ਹੋ ਰਹੀ ਆ। ਉਹਨਾਂ 88,000 ਕਰੋੜ ਦੇ ਨਾਲ ਲਗਭਗ 5000, 5, ਸੌਰੀ, 5 ਲੱਖ, ਲਗਭਗ 5 ਲੱਖ ਨੌਜਵਾਨਾਂ ਨੂੰ ਸਿੱਧੇ ਰੂਪ 'ਚ ਰੁਜ਼ਗਾਰ ਮਿਲਿਆ ਗਾ। ਯਾਨੀ ਕਿ ਇਨਡਾਇਰੈਕਟਲੀ ਮੀਨਸ ਕੋਈ 25,000 ਤੇ ਲੱਗ ਗਿਆ, ਕੋਈ 30,000 ਤੇ ਲੱਗ ਗਿਆ, ਕੋਈ 50,000 ਤੇ ਲੱਗ ਗਿਆ, ਕੋਈ ਲੱਖ ਰੁਪਏ ਤੇ ਲੱਗ ਗਿਆ। ਪਰ ਲੇਕਿਨ ਪੁਰਾਣੀ ਸਰਕਾਰ ਨੇ ਕਦੇ ਕੋਵਿਡ ਦਾ ਬਹਾਨਾ ਲਾਇਆ, ਕਦੇ ਕੋਈ ਹੋਰ ਬਹਾਨਾ ਲਾਇਆ, ਬਟ ਲੇਕਿਨ ਉਹਨਾਂ ਨੇ ਪੰਜਾਬ ਦੇ ਅੰਦਰ ਨਸ਼ਿਆਂ ਦਾ ਕਾਰੋਬਾਰ ਸ਼ੁਰੂ ਕੀਤਾ। ਪਰ ਲੇਕਿਨ ਆਖਰੀ ਹਮਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਟਾਰਟ ਕੀਤਾ ਗਾ। ਮੈਂ ਸਾਰੇ ਅਧਿਕਾਰੀਗਣ ਦੀ ਮੀਟਿੰਗ ਲਈ ਆ ਕਿ ਕਿੰਨੇ ਕੇਸ ਰਜਿਸਟਰਡ ਹੋ ਰਹੇ ਨੇ, ਜਿਹੜੇ ਹੌਟ ਸਪੌਟ ਨੇਗੇ ਉਹ ਆਇਡੈਂਟੀਫਾਈ ਕੀਤੇ ਜਾ ਰਹੇ ਨੇਗੇ, ਹਸਪੀਟਲਾਂ ਦੇ ਅੰਦਰ ਕੀ ਪ੍ਰਬੰਧ ਆ ਉਹ ਸਾਰਾ ਜਾਇਜ਼ਾ ਲਿਆ ਗਿਆ। ਜਿੱਥੇ ਜਿੱਥੇ ਘਾਟ ਆ, ਜਿਹੜੀ ਘਾਟ ਜਿਹੜੀ ਆ ਉਹ ਸਾਹਮਣੇ ਆਈ ਆ, ਆਉਣ ਵਾਲੇ ਸਮੇਂ 'ਚ ਉਹ ਸਾਰੀ ਘਾਟ ਪੂਰੀ ਕੀਤੀ ਜਾਊਗੀ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਕੋਈ ਨਸ਼ਾ ਕਰਦਾਗਾ ਉਹਦਾ ਅੱਛਾ ਇਲਾਜ ਹੋ ਸਕੇ ਔਰ ਜਿਹੜਾ ਨਸ਼ਾ ਵੇਚਦਾਗਾ ਜਾਂ ਤਾਂ ਉਹ ਪੰਜਾਬ ਛੱਡ ਜੂਗਾ ਜਾਂ ਫਿਰ ਉਹਨੂੰ ਜਿਹੜਾ ਹੈ ਕਾਨੂੰਨ ਦੇ ਮੁਤਾਬਕ ਸਲਾਖਾਂ ਦੇ ਪਿੱਛੇ ਜਾਣਾ ਪਊ।
ਐਕਸ਼ਨ ਲੇਟ ਕਿਉਂ ਮੰਤਰੀ ਸਾਹਿਬ? ਐਕਸ਼ਨ
ਕੋਈ ਐਕਸ਼ਨ ਲੇਟ ਨਹੀਂ ਹੈਗਾ। ਪਿਛਲੇ 3 ਸਾਲਾਂ 'ਚ ਮੈਂ ਪਹਿਲਾਂ ਦੁਹਰਾ ਰਿਹਾ ਦੁਬਾਰੇ ਕਿ 3 ਸਾਲਾਂ 'ਚ ਜਿੰਨੀਆਂ ਰਿਕਵਰੀਆਂ ਪਿਛਲੇ 15 ਸਾਲਾਂ 'ਚ ਹੋਈਆਂ ਸੀਗੀਆਂ, ਉਦੋਂ ਵੱਧ ਰਿਕਵਰੀਆਂ ਜਿਹੜੀਆਂ ਉਹ 3 ਸਾਲਾਂ 'ਚ ਹੋਈਆਂ ਨੇ। ਤਾਂ ਆਖਰੀ ਜਿਹਨੂੰ ਹੱਲਾ, ਇੱਕ minute please, please let me complete. ਆਖਰੀ 3 ਸਾਲਾਂ 'ਚ ਜਿਹੜਾ ਹੋਇਆ ਕੰਮ, ਉਹ ਪਿਛਲੇ 15 ਸਾਲਾਂ 'ਚ ਨਹੀਂ ਹੋਇਆ ਸੀ। ਹੁਣ 2 ਸਾਲਾਂ 'ਚ ਅਸੀਂ ਬਿਲਕੁਲ ਇਸ ਜਿਹੜਾ ਸਿਸਟਮ ਆ, ਜਿਹੜਾ ਬਚਿਆ ਖੁਚਿਆ ਸਿਸਟਮ ਆ, ਉਹਨੂੰ ਤਹਿਸ ਨਹਿਸ ਕਰਾਂਗੇ।
ਸਰ, ਰਿਕਵਰੀ ਜ਼ਿਆਦਾ ਹੋਣ ਦਾ ਮਤਲਬ ਇਹ ਹੋ ਸਕਦਾ ਵੀ ਪੰਜਾਬ 'ਚ ਚਿੱਟਾ ਪਹਿਲਾਂ ਨਾਲੋਂ ਜ਼ਿਆਦਾ ਆ ਰਿਹਾ ਜੀ?
ਇਦਾਂ ਕਦੇ ਨਹੀਂ ਹੋਇਆ ਹੈਗਾ ਕਿ ਰਿਕਵਰੀ ਜੇ ਦੋ ਹੋ ਗਿਆ, ਇਹ ਨਹੀਂ ਹੈਗਾ। ਉਸ ਸਮੇਂ ਕੋਈ ਰਿਕਵਰੀ ਕਰਦਾ ਹੀ ਨਹੀਂ ਸੀਗਾ, ਉਹਨਾਂ ਸਮਿਆਂ 'ਚ ਰਿਕਵਰੀ ਕਰਦਾ ਨਹੀਂ ਸੀਗਾ। ਉਹਨਾਂ ਸਮਿਆਂ ਦੇ ਅੰਦਰ ਤੁਸੀਂ ਦੇਖੋ ਕਿ ਪੰਜਾਬ ਦੇ ਅੰਦਰ ਤੁਹਾਡੀ ਕਿੰਨੀ ਉਮਰ ਹੋਊਗੀ, ਸੋਚੋ ਕਿ ਜਦੋਂ 2007 ਦੀ 17 ਤੋਂ ਲੈ ਕੇ, ਜੇ 7 ਤੋਂ ਲੈ ਕੇ 17 ਤੱਕ ਅਕਾਲੀ ਦਲ ਬੀਜੇਪੀ ਦਾ ਰਾਜ ਰਿਹਾ, ਚਿੱਟੇ ਦਾ ਨਾਮ ਪਹਿਲੀ ਵਾਰ ਸੁਣਿਆ ਗਾ। ਆ ਰਮਨ ਬਹਿਲ ਜੀ ਖੜੇ, ਸਾਡੇ ਤੋਂ ਸਭ ਤੋਂ ਵੱਡੇ ਲੱਗਦੇ ਨੇ ਮੇਰੇ ਤੋਂ ਉਮਰ 'ਚ, ਔਰ ਸਾਡੇ ਭਾਈ ਸਾਹਿਬ ਖੜੇ ਨੇ, ਇਹਨਾਂ ਦੀ ਉਮਰ ਮੇਰੇ ਤੋਂ ਵੱਧ ਆ ਗਈ। ਇਹ ਦੱਸ ਸਕਦੇ ਨੇ ਕਿ ਉਸ ਤੋਂ ਪਹਿਲਾਂ ਚਿੱਟੇ ਦਾ ਕਦੇ ਨਾਮ ਸੁਣਿਆ ਸੀਗਾ? ਚਿੱਟੇ ਦਾ ਨਾਮ ਪਹਿਲੀ ਵਾਰ ਕਿਹਦੇ ਸਮੇਂ ਇੰਟਰੋਡਿਊਸ ਹੋਇਆ ਪੰਜਾਬ 'ਚ? ਅਕਾਲੀ ਸਰਕਾਰ ਸਮੇਂ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸਮੇਂ। ਸੋ ਕਾਂਗਰਸ ਪਾਰਟੀ ਨੇ ਸਹੁੰ ਖਾਧੀ ਸੀਗੀ। ਜੇ ਗੁਟਕਾ ਸਾਹਿਬ ਮੱਥੇ ਨੂੰ ਲਾ ਕੇ ਸਹੁੰ ਖਾਣ ਦੀ ਨੌਬਤ ਕੈਪਟਨ ਸਾਹਿਬ ਨੂੰ ਕਿਉਂ ਆਈ ਸੀ? ਕਿ ਉਸ ਸਮੇਂ ਪੰਜਾਬ ਦੇ ਅੰਦਰ ਚਿੱਟੇ ਦਾ ਵਪਾਰ ਸਿਖਰਾਂ ਤੇ ਸੀਗਾ। ਪਰ ਲੇਕਿਨ ਅਫਸੋਸ, ਕੈਪਟਨ ਸਾਹਿਬ ਨੇ ਵੀ ਘਰ 'ਚ ਵੜ ਗਿਆ, ਕੈਪਟਨ ਸਾਹਿਬ ਨੇ ਵੀ ਕੰਪਰੋਮਾਈਜ਼ ਜਿਹੜਾ ਅਕਾਲੀ ਦਲ ਬੀਜੇਪੀ ਨਾਲ ਕਰ ਰਿਹਾ, ਇੱਕ ਵੀ ਕੰਮ ਨਹੀਂ ਕੀਤਾ। ਤਾਂ ਹੀ ਪੰਜਾਬ ਦੇ ਲੋਕਾਂ ਨੂੰ ਸੱਤਾ ਤੋਂ ਲਾਂਭੇ ਕਰਕੇ।
3 ਸਾਲ ਤੋਂ ਪੰਜਾਬ ਚੱਲ ਰਿਹਾ ਸੀ ਜੀ। 3 ਸਾਲ ਤੋਂ ਪੰਜਾਬ ਫਿਰ ਚੱਲ ਹੀ ਰਿਹਾ ਸੀ। 3 ਸਾਲ
ਫੇਲ ਹੋਈਆਂ ਸਰਕਾਰਾਂ ਦੋਨੇ ਫੇਲ ਹੋਈਆਂ ਨਸ਼ੇ ਤੇ।
ਮੈਂ ਜਿਹੜੀ ਗੱਲ ਕਰ ਰਿਹਾ, ਚੱਲ ਨਹੀਂ ਰਿਹਾ। ਮੈਂ ਬਾਰ-ਬਾਰ ਤੁਹਾਨੂੰ, ਮੈਨੂੰ ਤਾਂ ਤੀਜੀ ਵਾਰ ਰਿਪੀਟ ਕਰਨਾ ਪੈ ਰਿਹਾ ਮੈਨੂੰ। ਮੈਂ ਕਹਿ ਰਿਹਾਗਾ ਕਿ 3 ਸਾਲਾਂ 'ਚ, ਪਿਛਲੇ 3 ਸਾਲਾਂ 'ਚ ਜਿਹੜੀ ਸਾਡੀ ਸਰਕਾਰ ਦੇ ਲਗਭਗ ਅਜੇ ਮਾਰਚ 'ਚ ਪੂਰੇ ਹੋਣੇ ਨੇ ਕਿ 13 ਮਾਰਚ ਤੋਂ ਬਾਅਦ, ਉਹਨਾਂ ਸਾਲਾਂ ਦੌਰਾਨ ਸਭ ਤੋਂ ਵੱਧ ਰਿਕਵਰੀਆਂ ਕਰਕੇ ਅਸੀਂ ਉਹਨੂੰ ਠੱਲ ਪਾਈ ਆ। ਪਰ ਲੇਕਿਨ ਆ ਅੰਤਮ ਹੱਲਾ ਗਾ, ਇਹ ਅੰਤਮ ਲੜਾਈ ਜਿਹੜੀ ਆ, ਉਹਦੇ ਤਹਿਤ ਅਸੀਂ ਇਹਨੂੰ ਖਤਮ ਕਰਕੇ ਰਹਾਂਗੇ।
ਡਰੋਨ ਐਕਟੀਵਿਟੀ ਬੜੀ ਹੈ ਜੀ ਪਾਕਿਸਤਾਨ ਵਾਲੀ ਸਾਈਡ ਤੋਂ।
ਬਿਲਕੁਲ, ਕੱਲ ਹੀ ਅਸੀਂ ਤਿੰਨ ਵੱਡੀਆਂ ਕੰਪਨੀਆਂ ਦੇ ਜਿਹੜੀ ਆ ਉਹਨਾਂ ਦੀ ਐਗਜੀਬਿਸ਼ਨ ਦੇਖੀ ਆ, ਉਹਨਾਂ ਨੇ ਸਾਨੂੰ ਆਪਣੀ ਪ੍ਰੈਜੈਂਟੇਸ਼ਨ ਦਿੱਤੀ ਹੈਗੀ। ਸੋ ਬਿਲਕੁਲ ਅਸੀਂ ਡਰੋਨ ਵੀ ਖਰੀਦਾਂਗੇ ਤਾਂ ਕਿ ਜਿਹੜਾ ਵੀ ਪੰਜਾਬ ਪਾਕਿਸਤਾਨ ਤੇ ਬਾਰਡਰ ਤੋਂ ਪਾਰ ਆਉਂਦਾਗਾ, ਉਹਨੂੰ ਪੰਜਾਬ ਪੁਲਿਸ ਜਿਹੜੀ ਆ ਉਹ ਗਿਰਾ ਸਕੇ, ਉਹਨੂੰ ਖਤਮ ਕਰ ਸਕੇ।
ਸੁਧਾਰਨਾ ਪੁਲਿਸ ਨੇ ਹੁੰਦਾ, ਕਈ ਪੁਲਿਸ ਚੌਂਕੀ ਵੇਖੇ ਇੰਚਾਰਜ ਜਿਹੜੇ 20 20 ਸਾਲਾਂ ਦੇ ਲੱਗੇ ਨੇ, ਉਹ ਬਦਲਦੇ ਨਹੀਂ। ਇਹਨਾਂ ਮਤਲਬ ਉਹ ਲੋਕਾਂ ਨਾਲ ਮਿਲੀ ਭੁਗਤ ਚੱਲਦੀ ਵੀ ਬਦਨਾਮ ਚੌਂਕੀਆਂ ਨੇ, ਬਦਨਾਮ ਪਿੰਡ ਨੇ, ਲੇਕਿਨ ਉਹ ਉਦਾਂ ਹੀ ਲੱਗੇ ਚੌਂਕੀ ਇੰਚਾਰਜ ਹੋ ਰਹਿੰਦੇ ਨੇ।
ਐਸਐਸਪੀ ਚਾਰ ਚੇਂਜ ਹੁੰਦੇ ਆ, ਲੇਕਿਨ ਚੌਂਕੀ ਇਹਦਾ ਕਾਰਨ
ਕੀ ਹੈ ਜੀ?
ਦੇਖੋ ਜੀ, ਇਹ ਪ੍ਰਸ਼ਾਸਨਿਕ ਕੰਮ ਹੈਗਾ, ਮੈਂ ਇਹਦੀ ਅਲੱਗ ਤੋਂ ਮੀਟਿੰਗ ਕਰ ਰਿਹਾ। ਜਿਹੜਾ ਵੀ ਮੇਰੇ ਕੋਲ ਇਦਾਂ ਦਾ ਸਾਹਮਣੇ ਆਊਗਾ ਤਾਂ ਉਹਦੇ ਖਿਲਾਫ ਕਾਰਵਾਈ, ਉਹ ਕੋਈ ਵੀ ਹੋਗਾ, ਕੋਈ ਇਹ ਨਹੀਂ ਹੈਗਾ ਕਿ ਇੱਕੋ ਜਗ੍ਹਾ ਤੇ ਰਹੂਗਾ 20 ਸਾਲ, 30 ਸਾਲ, ਉਹਦੀ ਬਦਲੀ ਕੀਤੀ ਜਾਊਗੀ।
ਕਿਸ ਤਰ੍ਹਾਂ ਦੀ ਹਦਾਇਤ ਜਿਹੜੀ ਜਾਰੀ ਕੀਤੀ ਗਈ ਪ੍ਰਸ਼ਾਸਨ ਨੂੰ, ਕਿਸ ਤਰ੍ਹਾਂ ਦੀ ਗੱਲਬਾਤ ਹੋਈ ਹੈ? ਕੀ ਕੁਛ ਹਦਾਇਤ ਜਾਰੀ ਕੀਤੀ ਗਈ ਹੈ, ਪ੍ਰਸ਼ਾਸਨ ਨਾਲ ਮੀਟਿੰਗ ਹੋਈ ਆ ਪੁਲਿਸ ਪ੍ਰਸ਼ਾਸਨ?
ਹਾਂਜੀ। ਪ੍ਰਸ਼ਾਸਨ ਨੂੰ ਇਹੀ ਹਦਾਇਤ ਜਾਰੀ ਕੀਤੀ ਗਈ ਹੈ ਕਿ ਨਸ਼ਾ ਜਿਹੜਾ ਉਹ ਕਿਸੇ ਵੀ ਲੈਵਲ ਤੇ ਟੋਲਰੇਟ ਨਹੀਂ ਕੀਤਾ ਜਾਊਗਾ ਔਰ ਨਸ਼ੇ ਦਾ ਤਸਕਰ ਜਿਹੜਾ ਉਹ ਇਹ ਨਹੀਂ ਕਿ ਬਾਹਰ ਫਿਰਦਾ ਦਿਖਾਈ ਦੇਊਗਾ, ਉਹਦੇ ਖਿਲਾਫ ਕਾਰਵਾਈ ਕਰੋ, ਉਹਦੀਆਂ ਪ੍ਰਾਪਰਟੀਆਂ ਜਿਹੜੀਆਂ ਅਟੈਚ ਕਰਕੇ ਉਹਨਾਂ ਜੇਲ੍ਹਾਂ 'ਚ ਰੱਖੋ ਔਰ ਜਿਹੜਾ ਵੀ ਕਾਨੂੰਨ ਦੇ ਅਨੁਸਾਰ ਕੰਮ ਹੋ ਸਕਦਾ ਉਹਦੇ ਖਿਲਾਫ ਕਾਰਵਾਈ ਕਰੋ। ਔਰ ਸਭ ਨੇ ਕਿਹਾਗਾ ਕਿ ਬਿਲਕੁਲ ਕਰਾਂਗੇ। ਜੇਕਰ ਉਹ ਨਹੀਂ ਕਰਨਗੇ, ਉਹਨਾਂ ਦੀ ਅਕਾਊਂਟੇਬਿਲਟੀ ਤੈਅ ਕੀਤੀ ਗਈ ਆ ਕਿ ਅਫਸਰਾਂ ਦੇ ਖਿਲਾਫ ਕਾਰਵਾਈ ਹੋਊਗੀ, ਕੋਈ ਵੀ, ਚਾਹੇ ਕੋਈ ਪੋਲੀਟੀਕਲ ਆ, ਚਾਹੇ ਕੋਈ ਪੰਜਾਬ ਪੁਲਿਸ ਦਾ, ਚਾਹੇ ਕੋਈ ਸਿਵਲ ਪ੍ਰਸ਼ਾਸਨ ਦਾ, ਜਿਹੜਾ ਵੀ ਹੈਗਾ ਉਹਦੇ ਖਿਲਾਫ ਕਾਰਵਾਈ।
ਸਰ, ਅਸੀਂ ਟੋਲ ਫ੍ਰੀ ਨੰਬਰ ਜਾਰੀ
ਮਿੰਨੀ ਡਰਾਈਵ ਆਪ ਜੀ ਨੇ ਏਜੰਟਾਂ ਦੇ ਖਿਲਾਫ ਹੀ ਚਲਾਈ ਹੈ ਸਰ, ਤੇ ਏਜੰਟ ਅਜੇ ਤੱਕ ਉਦਾਂ ਦੀ ਸਿਸਟਮ ਚੱਲ ਰਿਹਾ। ਕੁਝ ਪਰਚੇ ਵੀ ਜਿਹੜੇ ਆ, 2-2 ਮਹੀਨੇ ਹੋ ਗਏ ਇਨਕੁਆਇਰੀ ਹੋਈ, ਉਦਾਂ ਹੀ ਪਏ ਨੇ।
ਦੇਖੋ, ਇਨਕੁਆਇਰੀ ਕਰਾਉਣਾ ਅਕਿਊਜ਼ਡ ਦਾ ਰਾਈਟ ਹੁੰਦਾਗਾ, ਪਰ ਲੇਕਿਨ ਸਾਡੀ ਸਰਕਾਰ ਏਜੰਟਾਂ ਦੇ ਖਿਲਾਫ, ਚਾਹੇ ਟਰੈਵਲ ਏਜੰਟਾਂ ਦੀ ਤੁਸੀਂ ਗੱਲ ਕਰ ਰਹੇ ਹੋ, I think travel ਏਜੰਟਾਂ ਦੇ ਖਿਲਾਫ ਵੀ ਜਿਹੜਾ ਡਟ ਕੇ ਅਸੀਂ ਮੋਰਚਾ ਖੋਲ੍ਹਿਆ ਗਾ। ਪੰਜਾਬ ਦੇ ਅੰਦਰ ਜਿਹੜਾ ਗੈਰ ਕਾਨੂੰਨੀ ਟਰੈਵਲਿੰਗ ਦਾ ਕੰਮ ਕਰਦੇ ਉਹ ਖਤਮ ਹੋਣਾ। Thank you.